ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਮੈਂ ਕੋਈ ਵਲੌਗਰ ਦੀ ਗੱਲ ਨਹੀਂ ਕਰਨ ਜਾ ਰਹੀ। ਥੰਬਨੇਲ ਦੇਖ ਕੇ ਤੁਹਾਨੂੰ ਸਮਝ ਆ ਗਿਆ ਹੋਣਾ ਕਿ ਜਿਹੜੀ ਅੱਜ ਦੀ ਵੀਡੀਓ ਬਹੁਤ ਹੀ ਖਾਸ ਆ। ਮੈਂ ਆਪਣੇ ਕੁਝ ਵਿਚਾਰ ਤੁਹਾਡੇ ਸਭ ਦੇ ਸਾਹਮਣੇ, ਮੇਰੀ YouTube family ਦੇ ਸਾਹਮਣੇ ਰੱਖਣਾ ਚਾਹੁੰਦੀ ਹਾਂ। ਤੁਸੀਂ ਸਾਰਿਆਂ ਨੇ ਜ਼ਿਆਦਾਤਰ ਇਹਦੇ ਬਾਰੇ ਸੁਣ ਹੀ ਲਿਆ ਹੋਣਾ, ਕਿਉਂਕਿ ਹਰ ਇਨਸਾਨ ਜਿਹੜਾ ਹੈਗਾ ਨਾ, ਮਤਲਬ ਹੈਰਾਨ ਹੋ ਚੁੱਕਿਆ ਇਹ ਖਬਰ ਸੁਣ ਕੇ। ਪਾਲ ਖਰੋੜ ਵੀਰ ਜੀ, ਮੈਂ ਉਹਨਾਂ ਨੂੰ ਫੋਲੋ ਕਰਦੀ ਹਾਂ, ਹੈ ਨਾ, ਅਤੇ ਬਹੁਤ ਹੀ ਵਧੀਆ ਕੰਮ ਕਰਦੇ ਨੇ ਵੀਰ ਜੀ। ਤੁਹਾਨੂੰ ਪਤਾ ਇੱਦਾਂ ਦੇ ਮੈਟਰਸ ਦੇ ਉੱਪਰ, ਇਸ ਮੈਟਰ 'ਤੇ ਵੀ ਉਹ ਡਟ ਕੇ ਉਹਨਾਂ ਦਾ ਮੁਕਾਬਲਾ ਕਰ ਰਹੇ ਨੇ। ਜਦੋਂ ਮੈਂ ਇਹ ਖਬਰ ਸੁਣੀ ਹੈ ਨਾ ਕਿ ਆਪਣੇ ਹੀ ਪਿਓ ਨੇ ਆਪਣੀ ਧੀ ਦਾ ਬਲਾਤਕਾਰ ਕੀਤਾ, ਸਿਰਫ ਤਿੰਨ ਸਾਲ ਦੀ ਬੱਚੀ ਦਾ ਬਲਾਤਕਾਰ ਕੀਤਾ, ਤਾਂ ਸੱਚੀ ਮੈਨੂੰ ਇੰਨਾ ਕੁ ਐਂ ਇੱਦਾਂ ਹੋਇਆ। ਜਦੋਂ ਉਹ ਪੂਰੀ ਮੈਂ ਜਿਹੜੀ ਉਹਦੀ ਹੈਗੀ ਆ ਉਹਦੇ ਬਾਰੇ ਜਾਣਿਆ, ਉਹਦੀ ਜਾਣਕਾਰੀ ਲਈ ਹੈ ਨਾ, ਫਿਰ ਮੈਨੂੰ ਲੱਗਿਆ ਵੀ ਇਹਦੇ ਵਿੱਚ ਆਪਾਂ ਇਹ ਨਹੀਂ ਕਹਿੰਦੇ ਗਲਤੀ ਉਸ ਇਨਸਾਨ ਦੀ ਵੀ ਆ, ਹੈ ਨਾ, ਕਿਉਂਕਿ ਧੀ ਧੀ ਹੁੰਦੀ ਹੈ, ਹੈ ਨਾ। ਜਦੋਂ ਆਪਾਂ ਕਿਸੇ ਨੂੰ ਅਪਣਾ ਰਹੇ ਹਾਂ ਤਾਂ ਸੋਚ ਸਮਝ ਕੇ ਅਪਣਾਓ। ਇਹਦੇ ਵਿੱਚ ਮੈਨੂੰ ਲੱਗਦਾ ਵੀ ਗਲਤੀ ਜਿਹੜੀ ਹੈਗੀ ਆ ਉਸ ਕੁੜੀ ਦੀ ਗਲਤੀ ਆ ਜਿਹਨੇ ਉਸ ਇਨਸਾਨ ਨਾਲ ਮੈਰਿਜ ਕਰਵਾਈ, ਹੈ ਨਾ। ਤਾਂ ਆਪਾਂ ਇਸੇ ਬਾਰੇ ਗੱਲ ਕਰਨਾ ਚਾਹੁੰਦੇ ਹਾਂ। ਦੇਖੋ, ਇਹ ਕੋਈ ਪਹਿਲਾ ਮਸਲਾ ਤਾਂ ਹੈ ਨਹੀਂ, ਹੈ ਨਾ, ਵੀ ਇੱਦਾਂ ਹੋਇਆਗਾ, ਕਿਉਂਕਿ ਦੁਨੀਆ ਇੰਨੀ ਕੁ ਜ਼ਿਆਦਾ ਹਵਸ ਦੀ ਭੁੱਖੀ ਆ, ਇੰਨੀ ਕੁ ਜ਼ਿਆਦਾ ਹਵਸ ਦੀ ਦੁਨੀਆ ਭੁੱਖੀ ਹੋਈ ਫਿਰਦੀ ਆ ਕਿ ਅੱਜ ਕੱਲ੍ਹ ਆਪਣੇ ਆਪਦੇ ਮਤਲਬ ਮਾਂ ਪਿਓ ਤੋਂ ਬਿਨਾਂ ਕੋਈ ਨਹੀਂ ਸਕਾ ਕਿਸੇ ਦਾ, ਕਿਸੇ 'ਤੇ ਵੀ ਭਰੋਸਾ ਕਰਨ ਦਾ ਟਾਈਮ ਹੈ ਨਹੀਂ, ਇਹ ਮੈਨੂੰ ਲੱਗਦਾ, ਹੈ ਨਾ। ਕਿ ਮੈਂ ਅੱਜ ਦੀ ਵੀਡੀਓ ਉਹਨਾਂ ਭੈਣਾਂ ਲਈ ਬਣਾਉਣਾ ਚਾਹੁੰਦੀ ਹਾਂ ਜਿਹੜੀਆਂ ਭੈਣਾਂ ਚਲੋ ਹੈ ਨਾ ਕਿਸੇ ਕਾਰਨ ਉਹਨਾਂ ਦੀ ਪਹਿਲੀ ਮੈਰਿਜ ਨਹੀਂ ਨਿਭਦੀ ਅਤੇ ਉਹਨਾਂ ਦੇ ਬੱਚੇ ਹੁੰਦੇ ਨੇ, ਹੈ ਨਾ, ਪਹਿਲੀ ਮੈਰਿਜ ਤੋਂ, ਤਾਂ ਉਸ ਤੋਂ ਬਾਅਦ ਸੈਕਿੰਡ ਮੈਰਿਜ ਸਪੈਸ਼ਲੀ ਜੇ ਉਹਨਾਂ ਦੀ ਬੇਟੀ ਆ, ਜੇ ਉਹਦੇ ਪਹਿਲੀ ਮੈਰਿਜ ਤੋਂ ਇੱਕ ਬੇਟੀ ਹੈਗੀ ਆ, ਤਾਂ ਸੈਕਿੰਡ ਮੈਰਿਜ ਬਾਰੇ ਸੋਚਣ ਤੋਂ ਪਹਿਲਾਂ ਉਸ ਇਨਸਾਨ ਬਾਰੇ ਪੂਰੀ ਪੜਤਾਲ ਕਰੋ। ਬਾਕੀ ਮੈਨੂੰ ਤਾਂ ਲੱਗਦਾ ਵੀ ਸੈਕਿੰਡ ਮੈਰਿਜ ਧੀ ਨੂੰ ਉੱਥੇ ਲੈ ਕੇ ਹੀ ਨਾ ਜਾਓ, ਕਿਉਂਕਿ ਇਹ ਬਹੁਤ ਮਤਲਬ ਐਡਾ ਵੱਡਾ ਫੈਸਲਾ ਤੁਸੀਂ ਇੱਕ ਜਿਹੜਾ ਸਕਾ ਪਿਓ ਹੁੰਦਾ ਨਾ, ਜਿਹਦਾ ਉਹ ਖੂਨ ਹੁੰਦੀ ਹੈ, ਉਹੀ ਸਿਰਫ ਸਕਾ ਹੁੰਦਾ ਇੱਕ ਧੀ ਦਾ। ਹੁਣ ਦੇ ਟਾਈਮ ਦੇ ਵਿੱਚ ਧੀ ਦਾ ਸਿਰਫ ਸਕਾ ਪਿਓ ਅਤੇ ਸਕਾ ਭਰਾ ਹੀ ਸਕਾ, ਬੇਗਾਨਾ ਕੋਈ ਨਹੀਂ ਕੁਛ ਲੱਗਦਾ। ਹੁਣ ਇੱਥੇ ਗਲਤੀ ਆਪਾਂ ਨੂੰ ਸਭ ਨੂੰ ਦਿਖ ਰਹੀ ਹੈ ਕਿ ਉਸ ਇਨਸਾਨ ਨੇ ਉਹਦਾ ਬਲਾਤਕਾਰ ਕੀਤਾ, ਉਸ ਕੁੜੀ ਦਾ, ਸਿਰਫ ਤਿੰਨ ਸਾਲ ਦੀ ਬੱਚੀ। ਤਿੰਨ ਸਾਲ ਦੀ ਬੱਚੀ ਕਿੱਡੀ ਕੁ ਹੁੰਦੀ ਹੈ?
ਤੁਸੀਂ ਦੇਖ ਸਕਦੇ ਹੋ ਨਾ, ਛੋਟੀ ਜਿਹੀ ਬੱਚੀ ਆ ਉਹ, ਮਾਸੂਮ ਜਿਹੀ ਬੱਚੀ ਆ, ਅਤੇ ਉਸ ਇਨਸਾਨ ਨੇ ਇੱਕ ਵਾਰ ਵੀ ਨਹੀਂ ਸੋਚਿਆ ਆਪਣੀ ਹਵਸ ਮਿਟਾਉਣ ਲੱਗੇ ਨੇ। ਉਲਟਾ ਸੁਣਨ 'ਚ ਆ ਰਿਹਾ ਕਿ ਉਹਦੀ ਦਾਦੀ ਨੂੰ ਜਦੋਂ ਕਿਹਾ ਗਿਆ ਵੀ ਇਹਨੇ ਇੱਦਾਂ ਉਹਦੇ ਨਾਲ ਕੀਤਾ, ਤਾਂ ਉਹ ਕਹਿੰਦੀ ਇਹ ਕਿਹੜਾ ਇਹਦੀ ਧੀ ਸੀ, ਫਿਰ ਤੁਸੀਂ ਉਹਨੂੰ ਘਰੇ ਕਿਉਂ ਲੈ ਕੇ ਆਂਦਾ? ਜਦ ਉਹਦੀ ਮਾਂ ਨੂੰ ਅਪਣਾਇਆ ਤਾਂ ਉਹਦੀ ਧੀ ਨੂੰ ਵੀ ਅਪਣਾਓ, ਨਹੀਂ ਤਾਂ ਉਹਨੂੰ ਪਹਿਲਾਂ ਹੀ ਕਹਿ ਦਿਓ ਉਹ ਆਪਦੇ ਪੇਕੇ ਛੱਡ ਆਵੇ ਆਪਦੀ ਧੀ ਨੂੰ। ਮੇਰੀ ਭੈਣਾਂ ਨੂੰ ਇਹੀ ਰਿਕੁਐਸਟ ਆ ਕਿ ਜੇ ਤੁਹਾਡੇ ਆਲਰੇਡੀ ਫਸਟ ਮੈਰਿਜ ਤੁਹਾਡੀ ਕਿਸੇ ਕਾਰਨ ਖਰਾਬ ਹੋ ਗਈ, ਤੁਹਾਡੇ ਪਹਿਲੀ ਮੈਰਿਜ ਤੋਂ ਗੁੜੀਆ ਗਈ ਤੁਹਾਡੀ ਗੋਦ ਦੇ ਵਿੱਚ, ਤਾਂ ਪਲੀਜ਼ ਆਪਣੀ ਗੁੜੀਆ ਨੂੰ ਜਾਂ ਤਾਂ ਆਪਣੇ ਪੇਕੇ ਘਰ ਛੱਡ ਦਿਓ ਜਾਂ ਫਿਰ ਉਸ ਇਨਸਾਨ ਦੀ ਪੂਰੀ ਛਾਣਬੀਣ ਕਰਕੇ ਫਿਰ ਉਹਦੇ ਨਾਲ ਰਹੋ, ਕਿਉਂਕਿ ਹੁਣ ਦੇ ਟਾਈਮ ਦੇ ਵਿੱਚ ਇਹ ਚੀਜ਼ ਇਹ ਚੀਜ਼ ਪਹਿਲੀ ਵਾਰ ਨਹੀਂ ਹੋਈਗੀ, ਬਹੁਤ ਵਾਰ ਹੋ ਚੁੱਕਿਆ। ਹੁਣ ਕਿਸੇ ਦਾ ਕੁਛ ਨਹੀਂ ਗਿਆ, ਲਾਈਫ ਖਰਾਬ ਹੋ ਗਈ ਉਸ ਬੱਚੀ ਦੀ ਹੋ ਗਈ ਜਿਹਨੇ ਹਜੇ ਕੁਛ ਵੀ ਨਹੀਂ ਦੇਖਿਆ ਸੀ, ਉਹਨੂੰ ਤਾਂ ਪਤਾ ਵੀ ਨਹੀਂ ਇਹ ਸਭ ਹੈ ਕੀ। ਅਤੇ ਸਭ ਤੋਂ ਘਟੀਆ ਇਨਸਾਨ ਉਹ ਜਿਹਨੇ ਉਸ ਜਿਹੜੀ ਹੈਗੀ ਆ ਔਰਤ ਨੂੰ ਅਪਣਾਇਆ, ਹੈ ਨਾ, ਹਾਲਾਂਕਿ ਉਹਨਾਂ ਦੀ ਮੈਰਿਜ ਨਹੀਂ ਹੋਈ ਸੀ, ਜਦ ਲਾਵਾਂ ਹੀ ਨਹੀਂ ਹੋਈਆਂ ਤਾਂ ਵਿਆਹ ਵੀ ਕਾਹਦਾ, ਹੈ ਨਾ। ਤਾਂ ਸੀ ਵੀ ਕਿੱਦਾਂ ਦੇ ਇਨਸਾਨ ਉਹ। ਤਾਂ ਗਲਤੀ ਇੱਥੇ ਮੈਨੂੰ ਲੱਗਦਾ ਉਸ ਭੈਣ ਦੀ ਵੀ ਉਨੀ ਹੈ ਜਿੰਨੀ ਉਸ ਇਨਸਾਨ ਦੀ ਗਲਤੀ ਹੈ। ਉਹ ਦਰਿੰਦੇ ਨੂੰ ਇੰਨੀ ਕੁ ਸਜ਼ਾ ਮਿਲਣੀ ਚਾਹੀਦੀ ਹੈ। ਵੈਸੇ ਤਾਂ ਪਾਲ ਖਰੋੜ ਵੀਰ ਜੀ ਦਾ ਕਹਿਣਾ ਕਿ ਉਹਨਾਂ ਨੂੰ ਘੱਟੋ ਘੱਟ ਪੰਦਰਾਂ ਸਾਲ ਉਹ ਜੇਲ੍ਹ 'ਚੋਂ ਨਿਕਲਣ ਨਹੀਂ ਦੇਣਗੇ, ਪਰ ਮੈਨੂੰ ਲੱਗਦਾ ਨਾ ਵੀ ਇੱਦਾਂ ਦੇ ਇਨਸਾਨ ਨੂੰ ਫਾਂਸੀ ਦੀ ਸਜ਼ਾ ਜੇ ਦੇ ਦਿੱਤੀ ਜਾਵੇ ਨਾ ਤਾਂ ਉਹ ਵੀ ਘੱਟ ਆ, ਕਿਉਂਕਿ ਜੋ ਇਨਸਾਨ ਇੱਕ ਮਾਸੂਮ ਬੱਚੀ ਬਾਰੇ ਨਹੀਂ ਸੋਚ ਸਕਦਾ, ਯਾਰ ਉਹਨੂੰ ਸ਼ਰਮ ਨਹੀਂ ਆਈ ਵੀ ਮੈਂ ਇੱਕ ਔਰਤ ਨੂੰ ਅਪਣਾ ਕੇ ਲੈ ਕੇ ਆਇਆ, ਚਾਹੇ ਉਹਦੇ ਨਾਲ ਲਾਵਾਂ ਨਹੀਂ ਲਈਆਂ, ਮੈਂ ਉਹਨੂੰ ਘਰ ਵਾਲੀ ਦਾ ਦਰਜਾ ਦਿੱਤਾ, ਤਾਂ ਫਿਰ ਉਹਦੀ ਬੱਚੀ ਵੀ ਤਾਂ ਮੇਰੀ ਬੱਚੀ ਹੋਈ ਨਾ। ਸੋਚ ਸਮਝ ਕੇ ਫੈਸਲਾ ਲਿਆ ਕਰੋ ਭੈਣੋ, ਇੱਦਾਂ ਹੜਬੜੀ 'ਚ ਆਪਣੇ ਫੈਸਲੇ। ਮੈਂ ਤਾਂ ਪਰਿਵਾਰ ਨੂੰ ਵੀ ਕਹਿਣਾ ਚਾਹੁੰਦੀ ਹਾਂ, ਹੁਣ ਉਹਦੇ ਪਰਿਵਾਰ ਦੇ ਮੈਂਬਰ ਕੁੜੀ ਦੇ, ਹੈ ਨਾ, ਕਿੰਨਾ ਮਤਲਬ ਰੋ ਰਹੇ ਸੀ, ਉਹਨਾਂ ਦੀ ਦਰਦ ਸੀ ਕਿੰਨਾ ਆਵਾਜ਼ ਉਸ ਕੁੜੀ ਦੀ, ਮਤਲਬ ਨਾਨੀ ਦੇ, ਹੈ ਨਾ, ਜਿਹੜੀ ਬੱਚੀ ਦੇ ਨਾਲ ਰੇਪ ਹੋਇਆ ਗਾ, ਅਤੇ ਕਿੰਨੀ ਕੁ ਮਤਲਬ ਦਰਦ ਭਰੀ ਆਵਾਜ਼ ਦੇ ਵਿੱਚ ਉਹ ਕਹਿ ਰਹੇ ਸੀਗੇ। ਅਤੇ ਇਹਨਾਂ ਨੇ ਕੀਤਾ ਵੀ ਵੱਟਾ ਸੱਟਾ ਸੀਗਾ, ਕੋਈ ਲਾਵਾਂ ਨਹੀਂ ਹੋਈਆਂ ਸੀ, ਅਤੇ ਜ਼ਿੰਦਗੀ ਬਰਬਾਦ ਕਰਤੀ ਇੱਕ ਛੋਟੀ ਜਿਹੀ ਮਾਸੂਮ ਜਿਹੀ ਬੱਚੀ ਦੀ। ਇਹੋ ਜਿਹਾ ਇਨਸਾਨ ਜੋ ਇੱਕ ਬੱਚੀ ਨੂੰ ਨਹੀਂ ਬਖਸ਼ ਸਕਿਆ, ਆਪਣੀ ਬੱਚੀ ਨੂੰ, ਉਹ ਆਸੇ-ਪਾਸੇ ਦੇ ਮਾਹੌਲ ਦੇ ਵਾਸਤੇ, ਆਸੇ-ਪਾਸੇ ਦੇ ਲੋਕਾਂ ਦੇ ਵਾਸਤੇ ਵੀ ਕਿੰਨਾ ਖਤਰਨਾਕ ਹੋ ਸਕਦਾ।
ਮੈਂ ਅੱਜ ਦੀ ਵੀਡੀਓ ਦੇ ਵਿੱਚ ਇਹੀ ਗੱਲ ਕਰਨਾ ਚਾਹੁੰਦੀ ਸੀ ਕਿ ਜ਼ਿੰਦਗੀ ਦਾ ਫੈਸਲਾ ਜਿਹੜਾ ਹੁੰਦਾ ਨਾ, ਵਿਆਹ ਦਾ ਫੈਸਲਾ ਸੋਚ ਸਮਝ ਕੇ ਲਿਆ ਕਰੋ। ਜੇ ਤੁਹਾਨੂੰ ਲੱਗਦਾ ਵੀ ਤੁਹਾਡੇ, ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਕਿ ਤੁਹਾਡੇ ਬੇਟੀ ਹੈਗੀ ਆ, ਤੁਹਾਡਾ ਰਿਸ਼ਤਾ ਨਹੀਂ ਨਿਭ ਰਿਹਾ, ਅੱਵਲ ਤਾਂ ਮੈਨੂੰ ਲੱਗਦਾ ਵੀ ਜਿਹਦੀ ਉਹ ਬੱਚੀ ਆ ਉਹੀ ਉਹਦਾ ਸਕਾ ਗਾ, ਠੀਕ ਹੈ। ਅਤੇ ਚਾਹੇ ਉਹ ਨਸ਼ੇੜੀ ਆ, ਕੁਛ ਵੀ ਆ, ਕੋਸ਼ਿਸ਼ ਕਰੋ ਕਿ ਉਸੇ ਨਾਲ ਤੁਸੀਂ ਉਸੇ ਦੇ ਘਰ 'ਚ ਰਹੋ, ਕਿਉਂਕਿ ਇੱਕ ਵਾਰ ਜੇ ਰਿਸ਼ਤਾ ਨਹੀਂ ਨਿਭਦਾ ਨਾ, ਤਾਂ ਮੈਨੂੰ ਲੱਗਦਾ ਵੀ ਜੇ ਇੱਕ ਵਾਰ ਕਰਮਾਂ 'ਚ ਸੁੱਖ ਹੈ ਨਹੀਂ ਤਾਂ ਸੈਕਿੰਡ ਟਾਈਮ ਵੀ ਨਹੀਂ ਮਿਲਦਾ, ਜਿੱਥੇ ਮਰਜ਼ੀ ਭੱਜ ਲਓ। ਕਿਉਂਕਿ ਮੈਂ ਇਹ ਚੀਜ਼ਾਂ ਦੇਖੀਆਂ ਹੋਈਆਂ, ਮੇਰੇ ਅੱਖਾਂ ਦੇ ਸਾਹਮਣੇ ਮਤਲਬ ਇਹ ਚੀਜ਼ਾਂ ਹੋਈਆਂ ਨੇ ਕਿ ਇਨਸਾਨ ਜੇ ਤੁਹਾਡਾ ਜਿਹਦੇ ਨਾਲ ਤੁਹਾਡੀਆਂ ਲਾਵਾਂ ਹੋਈਆਂ, ਜਿਹਦੇ ਨਾਲ ਪਰਮਾਤਮਾ ਨੇ ਤੁਹਾਨੂੰ ਪਹਿਲੀ ਵਾਰ 'ਚ ਜੋੜਤਾ, ਉਹੀ ਤੁਹਾਡਾ ਸਕਾ, ਚਾਹੇ ਉਹ ਚੰਗਾ ਚਾਹੇ ਉਹ ਮਾੜਾ, ਠੀਕ ਹੈ। ਜਿਹਦੀ ਉਹ ਬੱਚੀ ਆ, ਜਿਹਦੀ ਬੱਚੀ ਹੋਊਗੀ, ਸਿਰਫ ਉਹੀ ਉਹਦੇ 'ਤੇ ਢਿੱਡ ਮਚਾ ਸਕਦਾ, ਸਿਰਫ ਉਹੀ ਉਹਨੂੰ ਇੱਕ ਪਿਓ ਦਾ ਪਿਆਰ ਦੇ ਸਕਦਾ, ਹੋਰ ਕੋਈ ਨਾ ਤਾਂ ਉਹਦਾ ਪਿਓ ਬਣ ਸਕਦਾ, ਨਾ ਕੋਈ ਹੋਰ ਭਰਾ ਬਣ ਸਕਦਾ। ਬੇਗਾਨੇ ਹਮੇਸ਼ਾ ਬੇਗਾਨੇ ਰਹਿੰਦੇ ਨੇ, ਇਸ ਲਈ ਇਹ ਫੈਸਲੇ ਸੋਚ ਸਮਝ ਕੇ ਲਿਆ ਕਰੋ। ਇੱਕ ਫੈਸਲਾ ਹੁਣ ਇਸ ਕੁੜੀ ਦੇ, ਮਤਲਬ ਜਿਹੜੀ ਤਿੰਨ ਸਾਲ ਦੀ ਬੱਚੀ ਆ, ਉਹਦੀ ਮਾਂ ਦਾ ਇੱਕ ਫੈਸਲਾ ਗਲਤ ਲਿਆ ਹੋਇਆ ਉਹਦੀ ਧੀ ਦੀ ਜ਼ਿੰਦਗੀ ਬਰਬਾਦ ਕਰ ਗਿਆ। ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.